ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਇਸ ਚੈਨਲ ਤੇ ਔਰ ਤੁਹਾਡੀ ਭੈਣ Jaswinder Dhanju ਹਾਜ਼ਰ ਹੈ ਹਰ ਰੋਜ਼ ਦੀ ਤਰ੍ਹਾਂ ਇੱਕ ਬਹੁਤ ਹੀ ਪਿਆਰਾ ਜਿਹਾ ਤੇ ਨਵਾਂ ਗੀਤ ਲੈ ਕੇ। ਇਹ ਗੀਤ ਨਵੇਂ ਪੁਰਾਣੇ ਸਮੇਂ ਦੇ ਅਨੁਸਾਰ, ਜਿਵੇਂ ਪੁਰਾਣਾ ਸਮਾਂ ਨਿਕਲ ਗਿਆ, ਨਵਾਂ ਜ਼ਮਾਨਾ ਆ ਗਿਆ, ਉਸੇ ਆਧਾਰਿਤ ਹੈ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਪਿੱਪਲੀ ਦੇ ਪੱਤਿਆ ਵੇ ਕੀ ਖੜ ਖੜ ਲਾਈ ਆ, ਪਿੱਪਲੀ ਦੇ ਪੱਤਿਆ ਵੇ ਕੀ ਖੜ ਖੜ ਲਾਈ ਆ ਵੇ, ਕਿਉਂ ਖੜ ਖੜ ਲਾਈ ਆ? ਝੜਨ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਆ। ਝੜਨ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਆ। ਪਿੱਪਲੀ ਦਿਆ ਪੱਤਿਆ ਵੇ ਕਿਉਂ ਛੱਡੀਆਂ ਨੇ ਲਗਰਾਂ ਵੇ, ਕਿਉਂ ਛੱਡੀਆਂ ਨੇ ਲਗਰਾਂ ਵੇ? ਕੌਣ ਲਿਆਵੇ ਹੁਣ ਪਰਦੇਸਾਂ ਦੀਆਂ ਖ਼ਬਰਾਂ ਵੇ। ਪਿੱਪਲੀ ਦਿਆ ਪੱਤਿਆ ਵੇ ਕਿਉਂ ਛੋਡੇ ਆ ਡਾਹਣੇ ਵੇ, ਕਿਉਂ ਛੋਡੇ ਆ ਡਾਹਣੇ ਵੇ? ਨੈਣ ਤਾਂ ਰੋਂਦੇ ਆ ਵਿਛੋੜੇ ਦੇ ਮਾਰੇ ਵੇ। ਪਿੱਪਲੀ ਦਿਆ ਪੱਤਿਆ ਵੇ ਤੇਰੇ ਭਾਰੇ ਆ ਛਾਪੇ ਵੇ, ਤੇਰੇ ਭਾਰੇ ਆ ਛਾਪੇ ਵੇ। ਝਿੜਕਣ ਸਹੁਰੇ ਚੇਤੇ ਆਉਂਦੇ ਆ ਮਾਪੇ ਵੇ। ਪਿੱਪਲੀ ਦਿਆ ਪੱਤਿਆ ਤੇਰੀਆਂ ਠੰਡੀਆਂ ਨੇ ਛਾਵਾਂ ਵੇ, ਤੇਰੀਆਂ ਠੰਡੀਆਂ ਨੇ ਛਾਵਾਂ ਵੇ। ਝਿੜਕਣ ਸੱਸਾਂ ਤੇ ਗਲ ਲਾਉਂਦੀਆਂ ਮਾਵਾਂ ਵੇ।
ਕਿਹਨੇ ਸੀ ਸੁਣਿਆ, ਕਿਹਨੇ ਆਣ ਸੁਣਾਇਆ ਵੇ? ਕਿਹਨੇ ਸੀ ਸੁਣਿਆ, ਕਿਹਨੇ ਆਣ ਸੁਣਾਇਆ ਵੇ? ਤੇਰਾ ਤਾਂ ਰਾਂਝਾ ਭਾਬੋ ਪਤਣਾ ਤੇ ਆਇਆ ਨੀ। ਦੇਵਰ ਨੇ ਸੁਣਿਆ, ਨਣਦੇ ਆਣ ਸੁਣਾਇਆ ਏ। ਦੇਵਰ ਨੇ ਸੁਣਿਆ, ਨਣਦੇ ਆਣ ਸੁਣਾਇਆ ਏ। ਤੇਰਾ ਤਾਂ ਰਾਂਝਾ ਨੀ ਭਾਬੋ ਪਤਣਾ ਤੇ ਆਇਆ ਏ। ਕਾਹੇ ਦੀ ਬੇੜੀ ਕਾਹੇ ਵੰਝ ਲਗਾਇਆ ਏ? ਕਾਹੇ ਦੀ ਬੇੜੀ ਵੇ ਕਾਹੇ ਵੰਝ ਲਗਾਇਆ ਏ? ਕਾਹੇ ਦੀਆਂ ਲਾਸਾਂ ਵੇ ਸਿੰਘਾ ਤੈਨੂੰ ਪਾਰ ਲੰਘਾਇਆ ਏ? ਸੋਨੇ ਦੀ ਬੇੜੀ ਚਾਂਦੀ ਵੰਝ ਲਗਾਇਆ ਏ। ਸੋਨੇ ਦੀ ਬੇੜੀ ਚਾਂਦੀ ਵੰਝ ਲਗਾਇਆ ਏ। ਰੇਸ਼ਮ ਦੀਆਂ ਲਾਸਾਂ ਵੇ ਸਿੰਘਾ ਤੈਨੂੰ ਪਾਰ ਲੰਘਾਇਆ ਏ। ਪੱਤਣਾਂ ਦਾ ਤੁਰਿਆ ਵੇ ਸਿੰਘ ਸਾਡੇ ਬਾਗਾਂ ਵਿੱਚ ਆਇਆ ਏ। ਪੱਤਣਾਂ ਦਾ ਤੁਰਿਆ ਜੀ ਸਿੰਘ ਸਾਡੇ ਬਾਗਾਂ ਵਿੱਚ ਆਇਆ ਵੇ। ਮੰਗਿਆ ਸੀ ਖੱਟਾ ਵੇ ਸਿੰਘਾ ਤੈਨੂੰ ਮਿੱਠਾ ਖਵਾਇਆ ਏ। ਬਾਗਾਂ ਦਾ ਤੁਰਿਆ ਸਿੰਘ ਸਾਡੇ ਬੂਹੇ ਤੇ ਆਇਆ ਏ। ਜੀ ਸਿੰਘ ਸਾਡੇ ਬੂਹੇ ਤੇ ਆਇਆ ਏ। ਮੰਗਿਆ ਸੀ ਪਾਣੀ ਜੀ ਸਿੰਘ ਤੈਨੂੰ ਦੁੱਧ ਪਿਲਾਇਆ ਏ।
ਖੂਹਾਂ ਦਾ ਤੁਰਿਆ ਸਿੰਘ ਸਾਡੀ ਬੇੜੀ ਵਿੱਚ ਆਇਆ ਏ ਜੀ, ਸਿੰਘ ਸਾਡੀ ਬੇੜੀ ਵਿੱਚ ਆਇਆ ਏ। ਮੰਗਿਆ ਸੀ ਵਿਛੌਣਾ ਵੇ ਸਿੰਘ ਤੈਨੂੰ ਪਲੰਗ ਢਹਾਇਆ ਏ। ਆਇਆ ਸੀ ਰਾਤੀਂ ਵੇ ਚੜ੍ਹ ਸੁੱਤਾ ਸਬਾਤੀਂ ਵੇ, ਚੜ੍ਹ ਸੁੱਤਾ ਸਬਾਤੀਂ ਵੇ। ਪੁੱਛੀਆਂ ਨਾ ਦੱਸੀਆਂ ਵੇ ਸਿੰਘ ਸਾਡੇ ਦਿਲਾਂ ਦੀਆਂ ਬਾਤੀਂ ਓਏ। ਆਇਆ ਸੀ ਤੜਕੇ ਵੇ ਸਿੰਘ ਉੱਠ ਚੱਲਿਆ ਸੀ ਲੜ ਕੇ ਵੇ। ਸਿੰਘ ਉੱਠ ਚੱਲਿਆ ਸੀ ਲੜ ਕੇ ਵੇ। ਮੈਂ ਹੀ ਖੜੋਤੀ ਵੇ ਸਿੰਘ ਤੇਰੇ ਘੋੜੇ ਨੂੰ ਫੜ ਕੇ ਵੇ। ਉੱਠੀ ਸੀ ਤੜਕੇ ਵੇ ਦੁੱਧ ਪਾਈ ਮਧਾਣੀ ਵੇ, ਦੁੱਧ ਪਾਈ ਮਧਾਣੀ ਵੇ। ਪੀਣੀ ਸੀ ਲੱਸੀ ਮੂਰਖ ਪੀ ਗਿਆ ਪਾਣੀ ਵੇ। ਆਇਆ ਸੀ ਨੇਰੇ ਵੇ ਉੱਠ ਚੱਲਿਆ ਸਵੇਰੇ ਵੇ, ਉੱਠ ਚੱਲਿਆ ਸਵੇਰੇ ਵੇ। ਦੱਸ ਕੇ ਤਾਂ ਜਾਣਾ ਸਿੰਘਾ ਕੀ ਔਗਣ ਵਿੱਚ ਮੇਰੇ ਵੇ। ਔਗਣ ਕੀ ਪੁੱਛਦੀ ਗੋਰੀਏ, ਔਗਣ ਬਥੇਰੇ ਨੀ, ਮੈਂ ਖਾਂ ਔਗਣ ਬਥੇਰੇ ਨੀ। ਰਹਿੰਦੀ ਸੀ ਪੇਕੇ ਨਾਜੋ, ਸੁਰਮਾ ਕਿਉਂ ਪਾਇਆ ਨੀ। ਸੱਤ ਸਿਲਾਈਆਂ ਵੇ ਸਿੰਘ ਤੇਰੀ ਭੈਣ ਨੇ ਪਾਈਆਂ ਵੇ, ਸਿੰਘ ਤੇਰੀ ਭੈਣ ਨੇ ਪਾਈਆਂ ਵੇ।
ਇੱਕ ਸਿਲਾਈ ਵੇ ਸਿੰਘਾ ਅਸੀਂ ਦੋ ਨੈਣੀਂ ਲਾਈ ਵੇ। ਸ਼ਰਬਤ ਕੌਲਾਂ ਦੇ ਵਿੱਚ ਪਾਵਾਂ ਪਤਾਸੇ ਵੇ, ਵਿੱਚ ਪਾਵਾਂ ਪਤਾਸੇ ਵੇ। ਭੈਣਾਂ ਦੇ ਨਾਂ ਨਾਲ ਸਿੰਘ ਜੀ ਲੋਹੇ ਤੇ ਲਾਖੇ ਵੇ। ਬਸਰੇ ਨੂੰ ਤੁਰ ਗਿਆ ਸਿੰਘ ਜੀ ਸਾਡੇ ਸਿਰ ਚੜ੍ਹ ਕੇ ਵੇ ਸਿੰਘ ਜੀ, ਸਾਡੇ ਸਿਰ ਚੜ੍ਹ ਕੇ ਵੇ। ਤੇਰੀ ਸਤਾਈ ਸਿੰਘਾ ਕੋਲੇ ਹੋ ਗਈ ਮੈਂ ਸੜ ਕੇ ਵੇ। ਰੁੱਸ ਕੇ ਸੀ ਜਾਣਾ ਆਇਆ ਕਿਹੜੇ ਸੀ ਚਾਅ ਨੂੰ ਵੇ, ਵੇ ਆਇਆ ਕਿਹੜੇ ਸੀ ਚਾਅ ਨੂੰ ਵੇ। ਮਾਣਾਂਗੇ ਮੌਜਾਂ ਨੌਕਰ ਭੇਜ ਪਰਾਂ ਨੂੰ ਵੇ। ਉਹ ਨਹੀਂਓਂ ਜਾਂਦਾ ਉਹਨੂੰ ਨਾਰ ਪਿਆਰੀ ਨੀ, ਨੀ ਉਹਨੂੰ ਨਾਰ ਪਿਆਰੀ ਨੀ। ਜਾਊਂਗਾ ਮਹੀਓਂ ਜਿਹਨੇ ਮਨੋਂ ਵਿਸਾਰੀ ਨੀ। ਜਾਊਂਗਾ ਮਹੀਓਂ ਜਿਹਨੇ ਮਨੋਂ ਵਿਸਾਰੀ ਨੀ। ਪਿੱਪਲੀ ਦਿਆ ਪੱਤਿਆ ਵੇ ਕੇਈ ਖੜ ਖੜ ਲਾਈ ਆ, ਵੇ ਕੇਈ ਖੜ ਖੜ ਲਾਈ ਆ। ਚੜ੍ਹਨ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਆ।